ਬਿਲਕੁਲ ਬਾਜ਼ਾਰ ਵਰਗੀ soft soft creamy creamy ice cream ਸਿਰਫ ਤਿੰਨ ਚੀਜ਼ਾਂ ਨਾਲ ਬਣਾ ਕੇ ਤਿਆਰ ਕੀਤੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਗਰਮੀ ਬਹੁਤ ਜ਼ਿਆਦਾ ਹੈ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ ਜੀ ਸਾਰਿਆਂ ਨੇ। ਅਤੇ ਅੱਜ ਮੈਂ ਬਣਾ ਰਹੀ ਹਾਂ ਜੀ ਆਈਸਕ੍ਰੀਮ, ਜੋ ਕਿ ਸਿਰਫ ਤਿੰਨ ਚੀਜ਼ਾਂ ਨਾਲ ਬਣਾ ਕੇ ਤਿਆਰ ਕਰਨੀ ਆ। ਬਿਲਕੁਲ ਬਾਜ਼ਾਰ ਵਰਗੀ ਸੋਫਟ ਆਈਸਕ੍ਰੀਮ ਬਣ ਕੇ ਤਿਆਰ ਹੋਊਗੀ। ਅਤੇ ਮੈਂ ਇਹਦੇ ਵਾਸਤੇ ਲਿਆ ਜੀ ਇੱਕ ਤਰਬੂਜ। ਇਸ ਤਰ੍ਹਾਂ ਤਰਬੂਜ ਨੂੰ ਮੈਂ ਵਿਚਕਾਰ ਤੋਂ ਕੱਟ ਕੇ ਆਪਾਂ ਹੁਣ ਇਹਦਾ ਜਿਹੜਾ ਆ ਪਲਪ ਆ, ਜਿਹੜਾ ਤਰਬੂਜ ਦਾ ਰੈੱਡ ਵਾਲਾ ਹਿੱਸਾ ਹੁੰਦਾ ਆ, ਇਹਨੂੰ ਮੈਂ ਰਿਮੂਵ ਕਰਨਾ, ਇਹਨੂੰ ਕੱਢਣਾ ਆ। ਦੇਖੋ ਇਸ ਤਰ੍ਹਾਂ ਤੁਸੀਂ ਨਾਈਫ ਦੇ ਨਾਲ ਕੱਢ ਲਓ ਜਾਂ ਤੁਸੀਂ ਨਾਈਫ ਦੇ ਨਾਲ ਕੱਟ ਕੇ ਕੱਢ ਲਓ। ਮੈਂ ਇਸ ਚਮਚ ਦੇ ਨਾਲ ਕੱਢ ਰਹੀ ਹਾਂ ਕਿਉਂਕਿ ਮੈਨੂੰ ਇਹ ਬਾਅਦ ਵਿੱਚ ਜਿਹੜਾ ਤਰਬੂਜ ਦੇ ਇਹਦਾ ਛਿਲਕਾ ਹੁੰਦਾ, ਇਹਦੀ ਵੀ ਜ਼ਰੂਰਤ ਆ। ਇੱਕ ਆਪਾਂ ਇਹਦੀ ਵੀ ਰੈਸਪੀ ਬਣਾਵਾਂਗੇ। ਸੋ ਜੀ ਇਸ ਤਰ੍ਹਾਂ ਸਾਰੇ ਤਰਬੂਜ ਦੇ ਵਿੱਚੋਂ ਸਾਰਾ ਜਿਹੜਾ ਪਲਪ ਆ ਉਹ ਮੈਂ ਕੱਢ ਲੈਣਾ ਆ। ਲਓ ਜੀ, ਇਸ ਤਰ੍ਹਾਂ ਮੈਂ ਸਾਰਾ ਇਹਦਾ ਪਲਪ ਜਿਹੜਾ ਤਰਬੂਜ ਦਾ ਕੱਢ ਲਿਆ, ਕੱਢ ਕੇ ਇਹਨੂੰ ਅਲੱਗ ਕਰ ਲਿਆ। ਅਤੇ ਹੁਣ ਮੈਂ ਇਹਦੇ ਛੋਟੇ ਛੋਟੇ ਪੀਸ ਰਫਲੀ ਜੇ ਇਹਨਾਂ ਨੂੰ ਕੱਟਣਾ ਆ। ਜਿਹੜੇ ਬੀਜ ਨਿਕਲਦੇ ਆ ਕੱਢ ਦਿਓ, ਨਹੀਂ ਨਿਕਲਦੇ ਤਾਂ ਤੁਸੀਂ ਇਹ ਬੀਜਾਂ ਨੂੰ ਵੀ ਮੈਂ ਵਿੱਚ ਹੀ ਪੀਸ ਲੈਣਾ, ਗ੍ਰਾਈਂਡ ਕਰ ਲੈਣਾ ਆ, ਕਿਉਂਕਿ ਜਿਹੜੇ ਬੀਜ ਹੁੰਦੇ ਆ ਇਹ ਬਹੁਤ ਹੀ ਤਾਕਤਵਰ ਹੁੰਦੇ ਆ। ਇੱਕ ਕਿਸਮ ਦਾ ਇਹ ਸਾਡੇ ਵਾਸਤੇ ਡਰਾਈ ਫਰੂਟ ਹੀ ਹੁੰਦਾ ਆ। ਸੋ ਜੀ ਇਹ ਜਿੰਨੇ ਕਾ ਦੇਖੋ ਇਸ ਤਰ੍ਹਾਂ ਨਿਕਲਦੇ ਤੁਸੀਂ ਕੱਢ ਲਓ, ਬਾਕੀ ਜੋ ਵੀ ਕੋਈ ਰਹਿ ਵੀ ਜਾਂਦਾ ਤਾਂ ਕੋਈ ਗੱਲ ਨਹੀਂ, ਕੋਈ ਫਲੇਵਰ 'ਚ ਫਰਕ ਨਹੀਂ ਪੈਂਦਾ, ਕੋਈ ਕੌੜੇ ਨਹੀਂ ਹੁੰਦੇ ਬੀਜ ਇਹ। ਇਹ ਤਾਂ ਵਾਹਿਗੁਰੂ ਨੇ ਸਾਨੂੰ ਇੱਕ ਐਸੀ ਚੀਜ਼ ਬਖਸ਼ੀ ਹੋਆ ਜੋ ਕਿ ਸਾਨੂੰ ਫਰੂਟ ਦੇ ਵਿੱਚ ਡਰਾਈ ਫਰੂਟ ਦਿੱਤਾ ਹੋਇਆ ਆ। ਜਿਸ ਤਰ੍ਹਾਂ ਕਿ ਬੀਜ ਖਰਬੂਜੇ ਦੇ ਬੀਜ ਹੁੰਦੇ ਆ, ਖਰਬੂਜੇ ਵਿੱਚ ਹੁੰਦੇ ਆ, ਉਹ ਵੀ ਇੱਕ ਡਰਾਈ ਫਰੂਟ ਹੀ ਹੁੰਦਾ ਆ। ਅਤੇ ਇਹਨਾਂ ਨੂੰ ਇਸ ਤਰ੍ਹਾਂ ਰਫਲੀ ਚੋਪ ਕਰ ਲਿਆ। ਕੱਟ ਕਰਨ ਤੋਂ ਬਾਅਦ ਜੀ ਹੁਣ ਮੈਂ ਇਹਨੂੰ ਇੱਕ ਪੋਲੀਥੀਨ ਦੇ ਵਿੱਚ ਲਗਾ ਕੇ ਅਤੇ ਇਹਨੂੰ ਮੈਂ ਤਕਰੀਬਨ ਚਾਰ ਤਿੰਨ ਤੋਂ ਚਾਰ ਘੰਟੇ ਇਹਨੂੰ ਮੈਂ ਫਰੀਜ਼ਰ ਦੇ ਵਿੱਚ ਰੱਖਣਾ ਆ। ਦੇਖੋ ਆਹ ਜਿਹੜਾ ਪਲਪ ਵਾਸਤੇ ਇਹ ਨਿਕਲ ਗਿਆ ਸੀ ਨਾ, ਇਹ ਬਾਹਰ ਸਾਡਾ ਖਰਬੂਜੇ ਦਾ ਛਿਲਕਾ, ਤਰਬੂਜ ਦਾ ਸੋਰੀ, ਇਹਨੂੰ ਮੈਂ ਰੱਖ ਲੈਣਾ ਆ। ਆਹ ਦੇਖੋ ਹੁਣ ਮੈਂ ਤਕਰੀਬਨ ਚਾਰ ਪੰਜ ਘੰਟੇ ਰੱਖਣ ਤੋਂ ਬਾਅਦ ਜੀ ਤੁਸੀਂ ਦੇਖ ਸਕਦੇ ਆ ਇਹਦੇ ਵਿੱਚ ਪੂਰੀ ਤਰ੍ਹਾਂ ਬਰਫ਼ ਜੰਮ ਚੁੱਕੀ ਆ ਪੂਰੇ ਪੀਸਾਂ ਦੇ ਵਿੱਚ। ਇਸ ਤਰ੍ਹਾਂ ਇਹਨਾਂ ਨੂੰ ਹੱਥ ਦੇ ਨਾਲ ਪੀਸਾਂ ਨੂੰ ਅਲੱਗ-ਅਲੱਗ ਕਰ ਲੈਣਾ ਆ। ਦੇਖੋ ਜੀ ਇਸ ਤਰ੍ਹਾਂ ਠੰਡੇ ਆ, ਬਿਲਕੁਲ ਬਰਫ਼ ਬਣੀ ਹੋਈ ਇਹਦੇ ਵਿੱਚ। ਇਸ ਤਰ੍ਹਾਂ ਕਰਨ ਦੇ ਨਾਲ ਆਪਾਂ ਜਦੋਂ ਇਹਨੂੰ ਗ੍ਰਾਈਂਡ ਕਰਨਾ ਤਾਂ ਇਹਦੇ ਵਿੱਚ ਕੋਈ ਆਈਸ ਕ੍ਰਿਸਟਲ ਨਹੀਂ ਜੰਮਦੇ ਹੈਗੇ ਜਦੋਂ ਆਪਾਂ ਆਈਸਕ੍ਰੀਮ ਬਣਾਉਣੀ ਆ। ਬਹੁਤ ਹੀ ਸੌਖੀ, ਘੱਟ ਲਾਗਤ ਦੇ ਨਾਲ ਇਹ ਸਾਡੀ ਜਿਹੜੀ ਆਈਸਕ੍ਰੀਮ ਆ ਬਿਲਕੁਲ ਬਾਜ਼ਾਰ ਵਰਗੀ ਬਣੂਗੀ, ਬਿਲਕੁਲ ਹਲਕੀ ਸੋਫਟ ਜਿਸ ਤਰ੍ਹਾਂ ਹੁੰਦੀ ਆ ਉਸ ਤਰ੍ਹਾਂ ਬਣੂਗੀ। ਹੁਣ ਮੈਂ ਇਹਨੂੰ ਪੀਸਣਾ ਆ। ਤਰਬੂਜ ਦੀ ਮਿਠਾਸ 'ਤੇ ਡਿਪੈਂਡ ਕਰਦਾ ਆ, ਅਗਰ ਤੁਹਾਡੀ ਤਰਬੂਜ ਜ਼ਿਆਦਾ ਮਿੱਠਾ ਆ ਤਾਂ ਤੁਸੀਂ ਨਾ ਪਾਓ। ਇਹ ਮੈਂ ਜੀ ਮਿਸ਼ਰੀ ਪੀਸ ਕੇ ਰੱਖੀ ਹੋਈ ਆ ਅਤੇ ਤਕਰੀਬਨ ਮੈਂ ਦੋ ਤੋਂ ਤਿੰਨ ਚਮਚ ਮਿਸ਼ਰੀ ਦੇ ਪਾਏ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਤੁਸੀਂ ਮਿਸ਼ਰੀ ਪਾ ਸਕਦੇ ਹੋ ਜਾਂ ਤੁਸੀਂ ਚੀਨੀ ਵੀ ਪਾ ਸਕਦੇ ਆ। ਆਹ ਦੇਖੋ ਇਸ ਤਰ੍ਹਾਂ ਇਹਨੂੰ ਮੈਂ ਗ੍ਰਾਈਂਡ ਕਰ ਲਿਆ। ਦੇਖੋ ਆਹ ਦੇਖੋ ਬਿਲਕੁਲ ਫਾਈਨ ਇਹਨੂੰ ਮੈਂ ਗ੍ਰਾਈਂਡ ਕੀਤਾ ਆ। ਦੇਖੋ ਕਿੰਨਾ ਵਧੀਆ ਹੋਇਆ।
ਅਤੇ ਅਗਰ ਤਰਬੂਜ ਜ਼ਿਆਦਾ ਮਿੱਠਾ ਹੈ ਤੁਸੀਂ ਨਾ ਪਾਓ, ਪਰ ਸਾਡਾ ਜਿਹੜਾ ਤਰਬੂਜ ਸੀ ਠੀਕ ਠਾਕ ਸੀ, ਨਾ ਮਿੱਠਾ ਸੀ ਜ਼ਿਆਦਾ ਅਤੇ ਨਾ ਹੀ ਜ਼ਿਆਦਾ ਫਿੱਕਾ ਸੀ। ਇਹ ਮੇਰੇ ਕੋਲ ਹੈਗੀ ਜੀ ਵਿਪਿੰਗ ਕਰੀਮ, ਅਤੇ ਇਹ ਮੈਂ ਵਿਪਿੰਗ ਕਰੀਮ ਲੈਣੀ ਆ ਤਕਰੀਬਨ ਦੋ ਤੋਂ ਤਿੰਨ ਤੋਂ ਚਾਰ ਚਮਚ ਵੱਡੇ ਜਿਹੜੇ ਹੁੰਦੇ ਆ ਨਾ, ਮੈਂ ਉਹ ਲੈ ਲੈਣੇ, ਬਹੁਤ ਜ਼ਿਆਦਾ ਨਹੀਂ ਲੈਣੀ ਕਿਉਂਕਿ ਜਦੋਂ ਆਪਾਂ ਇਹਨੂੰ ਵੀਟ ਕਰਨਾ ਹੈ ਨਾ, ਇਹ ਬਹੁਤ ਫੁੱਲਦੀ ਆ, ਫਲੱਪੀ ਹੁੰਦੀ ਆ। ਅਤੇ ਇਹ ਵਿਪਿੰਗ ਕਰੀਮ ਲੈਣ, ਅਗਰ ਤੁਹਾਡੇ ਕੋਲ ਵਿਪਿੰਗ ਕਰੀਮ ਨਹੀਂ ਹੈਗੀ ਨਾ, ਘਰ ਦੀ ਜਿਹੜੀ ਮਲਾਈ ਹੁੰਦੀ ਆ, ਅਤੇ ਤੁਸੀਂ ਮਲਾਈ ਨੂੰ ਵੀ ਇਸ ਤਰ੍ਹਾਂ ਉਹਨੂੰ ਇੱਕ ਕਿਸੇ ਬਰਤਨ ਦੇ ਵਿੱਚ ਨਾ ਬਰਫ਼ ਰੱਖ ਕੇ ਅਤੇ ਮਲਾਈ ਨੂੰ ਵੀ ਇਸ ਤਰ੍ਹਾਂ ਤੁਸੀਂ ਵੀਟਰ ਦੇ ਨਾਲ ਵੀਟ ਕਰ ਸਕਦੇ ਆ, ਬਿਲਕੁਲ ਉਹ ਕਰੀਮੀ ਹੋ ਜਾਊਗੀ। ਥੋੜ੍ਹੀ ਜਿਹੀ ਉਹਦੇ ਵਿੱਚ ਤੁਹਾਨੂੰ ਪਾਉਣ ਦੀ ਜ਼ਰੂਰਤ ਪਊਗੀ ਤਾਂ ਚੀਨੀ ਪਾਉਣ ਦੀ ਜ਼ਰੂਰਤ ਪਊਗੀ। ਇਸ ਤਰ੍ਹਾਂ ਮੈਂ ਇਹਨੂੰ ਮੈਂ ਵੀਟ ਕਰ ਰਹੀ ਹਾਂ। ਪਹਿਲਾਂ ਹਲਕੀ ਸਪੀਡ ਰੱਖਣੀ ਆ, ਥੋੜ੍ਹੀ ਦੇਰ ਬਾਅਦ ਜਦੋਂ ਪੂਰੀ ਤਰ੍ਹਾਂ ਮਿਕਸ ਹੋਣ ਲੱਗ ਜਾਵੇ ਅਤੇ ਸਪੀਡ ਥੋੜ੍ਹੀ ਤੇਜ਼ ਕਰ ਲੈਣੀ ਆ। ਗਰਮੀ ਬਹੁਤ ਜ਼ਿਆਦਾ ਸੀ, ਮੈਂ ਸੋਚ ਰਹੀ ਸੀਗੀ ਕਿ ਇਹਦੇ ਹੇਠਾਂ ਆਪਾਂ ਨਾ ਇਹਦੇ ਬਾਊਲ ਦੇ ਹੇਠਾਂ ਬਰਫ਼ ਰੱਖਦੇ ਹਾਂ, ਤਾਂ ਜੋ ਜਿਹੜੀ ਇਹ ਕਰੀਮ ਆ ਬਿਲਕੁਲ ਚਿਲਡ, ਆਪਾਂ ਇਹਨੂੰ ਜਿਹੜਾ ਬਿਲਕੁਲ ਠੰਡੀ ਹੋਣੀ ਚਾਹੀਦੀ ਹੈ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਵੀਟ ਕਰਨਾ ਆ। ਸੋ ਜੀ ਇਸ ਤਰ੍ਹਾਂ ਤੁਸੀਂ ਵੀ ਵੀਡੀਓ ਨੂੰ ਚਲਦੇ ਚਲਦੇ ਲਾਈਕ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਕਰ ਦਿਓ। ਬਹੁਤ ਸ਼ੁਕਰੀਆ ਸਾਰਿਆਂ ਦਾ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਇਸ ਤਰ੍ਹਾਂ ਦੇਖੋ ਤੁਸੀਂ, ਮੈਂ ਵੱਡੇ ਬਰਤਨ ਦੇ ਵਿੱਚ ਬਰਫ਼ ਦੀ ਜਿਹੜੀ ਆਈਸ ਕਿਊਬ ਹੁੰਦੀਆਂ ਮੈਂ ਉਹ ਰੱਖ ਲਈਆਂ। ਰੱਖਣ ਤੋਂ ਬਾਅਦ ਦੇਖੋ ਮੈਨੂੰ ਇਸ ਤਰ੍ਹਾਂ ਵੀਟ ਕਰ ਰਹੀ ਹਾਂ ਇਹਦੇ ਨਾਲ। ਆਹ ਦੇਖੋ ਥੋੜ੍ਹੀ ਜਿਹੀ ਸੀ, ਦੇਖੋ ਕਿੰਨੀ ਕਿੰਨੀ ਇਹ ਹੋ ਗਈ ਆ, ਫਲੱਪੀ ਹੋ ਜਾਂਦੀ, ਬਿਲਕੁਲ ਹਲਕੀ ਹੋ ਜਾਂਦੀ ਆ, ਸੋਫਟ ਹੋ ਜਾਂਦੀ ਆ। ਆਹ ਦੇਖੋ ਇਸ ਤਰ੍ਹਾਂ ਇਹਨੂੰ ਮੈਂ ਇੰਨਾ ਕੁ ਹੀ ਰੱਖਣਾ, ਬਹੁਤ ਜ਼ਿਆਦਾ ਨਹੀਂ ਕਰਨਾ ਹੈਗਾ। ਅਤੇ ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਕਹਿ ਰਹੀ ਸੀ ਕਿ ਤੁਸੀਂ ਜੇ ਮਲਾਈ ਹੈਗੀ ਤਾਂ ਤੁਸੀਂ ਮਲਾਈ ਨੂੰ ਵੀ ਇਸ ਤਰ੍ਹਾਂ ਬਰਫ਼ ਦੇ ਬਰਤਨ ਦੇ ਉੱਤੇ ਰੱਖ ਕੇ ਮਲਾਈ ਵੀ ਇਸ ਤਰ੍ਹਾਂ ਵੀਟ ਕਰ ਸਕਦੇ ਹੋ, ਉਹ ਵੀ ਸੇਮ ਇਹੀ ਹੁੰਦੀ ਹੈ। ਉਹਦੇ ਵਿੱਚ ਤੁਸੀਂ ਪਾਣੀ ਆ ਤਾਂ ਸਿਰਫ ਇੱਕ ਚੀਨੀ ਪਾ ਲਿਓ। ਬਾਕੀ ਜੀ ਅਗਰ ਮਲਾਈ ਵੀ ਨਹੀਂ ਹੈਗੀ ਤਾਂ ਫਿਰ ਤੁਸੀਂ ਇਹਦੇ ਵਿੱਚ ਜਿਵੇਂ ਕਾਜੂ ਹੁੰਦੇ ਆ ਜਾਂ ਮਿਲਕ ਪਾਊਡਰ ਹੁੰਦਾ ਆ, ਇਹਨਾਂ ਨੂੰ ਗਰਾਇੰਡ ਕਰਕੇ ਨਾ ਉਹ ਵੀ ਤੁਸੀਂ ਪਾ ਸਕਦੇ ਆ। ਲਓ ਜੀ ਹੁਣ ਮੈਂ ਇਸ ਕਰੀਮ ਦੇ ਵਿੱਚ ਵੀਟ ਹੋਣ ਤੋਂ ਬਾਅਦ ਜੀ ਮੈਂ ਇਹਦੇ ਵਿੱਚ ਪਾਤਾ ਇਹ ਜਿਹੜਾ ਆਪਣਾ ਤਰਬੂਜ ਦਾ ਆਪਾਂ ਪਲਪ ਪੀਸਿਆ ਹੋਇਆ ਸੀ ਹਲਕੇ ਜਿਹਾ। ਫਿਰ ਮੈਂ ਇਹਨੂੰ ਮਸ਼ੀਨ ਨੂੰ ਚਲਾ ਤਾ, ਸਾਰੀ ਚੰਗੀ ਤਰ੍ਹਾਂ ਇਕੁਅਲ ਸਾਈਜ਼ ਦੇ ਵਿੱਚ ਸਾਰੇ ਸਾਈਡਾਂ 'ਤੇ ਮਿਕਸ ਹੋ ਜਾਵੇ। ਦੇਖੋ ਬਿਲਕੁਲ ਫਲੱਪੀ ਜਿਹੀ ਹੋ ਗਈ ਆ, ਬਹੁਤ ਵਧੀਆ ਹੋ ਗਈ ਆ। ਤੁਸੀਂ ਯਕੀਨ ਜਾਣਿਓ ਦੋ ਦੋ ਵਾਰੀ ਫਰਿੱਜ ਦੇ ਵਿੱਚੋਂ ਕੱਢ ਕੇ, ਜਿੱਦਾਂ ਆਪਾਂ ਫਿਰ ਪੰਜ ਚਾਰ ਪੰਜ ਘੰਟੇ ਬਾਅਦ ਕੱਢ ਕੇ ਫਿਰ ਇਹਨੂੰ ਆਪਾਂ ਮਿਕਸ ਕਰਦੇ ਹਾਂ, ਫਿਰ ਪਾਉਂਦੇ ਹਾਂ, ਇਹਦੀ ਜ਼ਰੂਰਤ ਨਹੀਂ ਪੈਣੀ ਅਗਰ ਤੁਸੀਂ ਇਸ ਤਰੀਕੇ ਦੇ ਨਾਲ ਆਈਸਕ੍ਰੀਮ ਜਮਾਓਗੇ। ਆਹ ਲਓ ਜੀ ਹੁਣ ਮੈਂ ਇਹਨੂੰ ਕਿਸੇ ਬਰਤਨ ਦੇ ਵਿੱਚ ਪਾ ਲਿਆ, ਆਈਸਕ੍ਰੀਮ ਵਾਲਾ ਹੀ ਬਰਤਨ ਸੀਗਾ ਮੇਰਾ, ਇਹਦੇ ਵਿੱਚ ਮੈਂ ਇਸ ਇਹਨੂੰ ਪਾ ਲਿਆ। ਸਾਰੀ ਜੋ ਬਰਤਨ ਦੇ ਨਾਲ ਲੱਗੀ ਹੋਈ ਹੈ ਸਾਰੀ ਆਪਾਂ ਸਾਫ਼ ਕਰ ਲੈਣੀ ਹੈ ਇਸ ਤਰ੍ਹਾਂ।
ਇੰਨੀ ਪਸੰਦ ਆਈ ਸਾਰਿਆਂ ਨੂੰ। ਅੱਜ ਤੱਕ ਦੀਆਂ ਆਈਸਕ੍ਰੀਮਾਂ ਦੇ ਵਿੱਚੋਂ ਸਭ ਤੋਂ ਨੰਬਰ ਵਨ 'ਤੇ ਮੇਰੇ ਫੈਮਿਲੀ ਨੂੰ ਇਹੀ ਪਸੰਦ ਆਈ, ਕਿਉਂਕਿ ਇਹ ਬਹੁਤ ਵਧੀਆ ਬਿਲਕੁਲ ਬਾਜ਼ਾਰ ਵਰਗੀ ਬਣੀ ਸੀ, ਕੋਈ ਆਪਾਂ ਇਹਦੇ ਵਿੱਚ ਐਸੈਂਸ ਨਹੀਂ ਪਾਇਆ। ਹੁਣ ਮੈਂ ਇਹਨੂੰ ਪਾਉਣ ਤੋਂ ਬਾਅਦ ਇੱਕ ਕੋਈ ਪਲਾਸਟਿਕ ਲੈ ਲੈਣਾ ਆ, ਕੋਈ ਪਲਾਸਟਿਕ ਦਾ, ਜਿਸ ਤਰ੍ਹਾਂ ਸਾਡੇ ਘਰ ਹੁੰਦਾ ਕੋਈ ਦੁੱਧ ਵਾਲੀ ਥੈਲੀ ਹੁੰਦੀ ਆ ਜਾਂ ਕੋਈ ਹੋਰ ਹੁੰਦੀ ਆ, ਦਾਲਾਂ ਵਾਲਾ ਕੋਈ ਹੁੰਦਾ ਨਾ ਲਿਫਾਫਾ ਹਲਕਾ ਜਿਹਾ ਪਤਲਾ ਜਿਹਾ, ਉਹ ਲੈ ਲੈਣਾ। ਉਹਨੂੰ ਇੰਨਾ ਕੁ ਇਹਦੇ ਉੱਤੇ ਲਗਾਉਣਾ ਕਿ ਆਈਸਕ੍ਰੀਮ ਦੇ ਨਾਲ ਟੱਚ ਕਰੇ, ਫਾਲਤੂ ਜਿਹੜਾ ਹੈਗਾ ਆ ਉਹ ਆਪਾਂ ਇਸ ਤਰ੍ਹਾਂ ਕੱਟ ਦੇਣਾ ਆ। ਦੇਖੋ, ਤਾਂ ਜੋ ਜਿਹੜੇ ਥੋੜ੍ਹੇ ਬਹੁਤ ਕਿਤੇ ਪਾਸਿਓਂ ਜਗ੍ਹਾ ਨਾ ਬਚੇ, ਆਈਸ ਕ੍ਰਿਸਟਲ ਨਹੀਂ ਜੰਮਣੇ। ਇਸ ਤਰ੍ਹਾਂ ਜੀ ਮੈਂ ਇਹਨੂੰ ਤਕਰੀਬਨ ਓਵਰਨਾਈਟ ਰੱਖਿਆ ਆ, ਕਿਉਂਕਿ ਲਾਈਟ ਦਾ ਇਸ਼ੂਸ ਬਹੁਤ ਹੁੰਦੇ ਆ, ਲਾਈਟ ਕਦੇ ਜਾਂਦੀ ਆ, ਥੋੜ੍ਹੀ ਹਨੇਰੀ ਚੱਲਦੀ ਆ ਤਾਂ ਲਾਈਟ ਚਲੇ ਜਾਂਦੀ ਆ ਅਤੇ ਫਿਰ ਦੋ ਦੋ ਘੰਟੇ, ਕਈ ਵਾਰ ਤਿੰਨ ਤਿੰਨ ਘੰਟੇ ਨਹੀਂ ਆਉਂਦੀ ਹੈਗੀ। ਇਸ ਕਰਕੇ ਰਾਤ ਭਰ ਤੁਸੀਂ ਇਹਨੂੰ ਓਵਰਨਾਈਟ ਪੂਰੀ ਰਾਤ ਫਰੀਜ਼ਰ ਦੇ ਵਿੱਚ ਲਗਾ ਦਿਓ ਅਤੇ ਦੂਸਰੇ ਦਿਨ ਬੜੇ ਆਰਾਮ ਦੇ ਨਾਲ ਤੁਸੀਂ ਇਹਨੂੰ ਕੱਢ ਕੇ ਇੰਜੋਏ ਕਰ ਸਕਦੇ ਆ, ਖਾ ਸਕਦੇ ਆ। ਲਓ ਜੀ, ਆਈਸਕ੍ਰੀਮ ਸਾਡੀ ਹੋ ਗਈ ਆ ਜੰਮਣ ਵਾਸਤੇ ਤਿਆਰ। ਹੁਣ ਇਹਨੂੰ ਮੈਂ ਰੱਖਣ ਲੱਗੀ ਹਾਂ ਡੀਪ ਫਰੀਜ਼ਰ ਦੇ ਵਿੱਚ। ਦੂਸਰੇ ਦਿਨ ਦੀ ਵੀਡੀਓ ਆ ਜੀ। ਸਾਡੀ ਜਿਹੜੀ ਆਈਸਕ੍ਰੀਮ ਆ ਬਿਲਕੁਲ ਬਣ ਚੁੱਕੀ ਆ, ਜੰਮ ਚੁੱਕੀ ਹੈ, ਸਿਰਫ ਤਿੰਨ ਚੀਜ਼ਾਂ ਨਾਲ ਬਣੀ ਆ। ਤੁਸੀਂ ਸੋਚੋ ਕਿੰਨੀ ਵਧੀਆ ਹੈਂ। ਅਤੇ ਬਾਜ਼ਾਰ ਤੋਂ ਆਪਾਂ ਇੰਨੀ ਕੁ ਆਈਸਕ੍ਰੀਮ ਲੈਂਦੇ ਹਾਂ, ਬਹੁਤ ਮਹਿੰਗੀ ਮਿਲਦੀ ਆ, ਅਤੇ ਸਭ ਤੋਂ ਜ਼ਿਆਦਾ ਇਹ ਹੁੰਦਾ ਆ ਕਿ ਸਾਨੂੰ ਨਹੀਂ ਪਤਾ ਉਹ ਕਿਸ ਤਰ੍ਹਾਂ ਦੀ ਬਣਾਈ ਹੁੰਦੀ, ਕੀ ਉਹਦੇ ਵਿੱਚ ਪਾਇਆ ਹੁੰਦਾ। ਆਪਾਂ ਸਿਰਫ ਆਪਣੇ ਹੱਥ ਨਾਲ ਦੇ ਨਾਲ ਜੋ ਚੀਜ਼ ਪਾਉਂਦੇ ਹਾਂ ਆਪਾਂ, ਸਾਨੂੰ ਪਤਾ ਹੁੰਦਾ ਸਾਡੀ ਫੈਮਿਲੀ ਲਈ ਕੀ ਚੰਗਾ ਆ। ਆਹ ਦੇਖੋ, ਇਸ ਤਰ੍ਹਾਂ ਆਈਸਕ੍ਰੀਮ ਸਾਡੀ ਦੇਖੋ ਕਿੰਨੀ ਸੋਹਣੀ ਆ, ਬਿਲਕੁਲ ਫਲੱਪੀ ਆ, ਦਾਣੇਦਾਰ ਨਹੀਂ ਹੈਗੀ, ਕ੍ਰਿਸਟਲ ਨਹੀਂ ਹੈਗੇ ਇਹਦੇ ਵਿੱਚ, ਆਈਸ ਕ੍ਰਿਸਟਲ ਨਹੀਂ ਹੈਗੇ, ਬਹੁਤ ਹੀ ਸੋਫਟ ਆ, ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਸਾਡੀ ਇਹ ਆਈਸਕ੍ਰੀਮ ਬਣ ਕੇ ਹੋ ਗਈ ਆ ਜੀ ਤਿਆਰ। ਲਓ ਜੀ, ਬਹੁਤ ਪਸੰਦ ਆਈ ਮੇਰੀ ਬੇਟੀ ਨੂੰ, ਸਭ ਤੋਂ ਜ਼ਿਆਦਾ ਮੇਰੀ ਬੇਟੀ ਨੂੰ ਪਸੰਦ ਆਈ ਕਿ ਮੰਮਾ ਤੁਸੀਂ ਇਹੀ ਆਈਸਕ੍ਰੀਮ ਬਣਾਉਣੀ ਆ। ਅਤੇ ਕਿਉਂਕਿ ਬੱਚਿਆਂ ਨੂੰ ਹੈਗੀਆਂ ਛੁੱਟੀਆਂ, ਆਪਾਂ ਜਿਹੜੇ ਵੇਚਣ ਆਉਂਦੇ ਆ ਜਾਂ ਬਾਜ਼ਾਰ ਤੋਂ ਲਿਆਉਂਦੇ ਆ ਉਹਦੇ ਨਾਲ ਮੱਚ ਬੈਟਰ ਆ, ਬਹੁਤ ਵਧੀਆ ਆ। ਆਪਾਂ ਪੂਰੇ ਹਾਈਜੀਨਿਕ ਤਰੀਕੇ ਦੇ ਨਾਲ ਬੱਚੇ ਨੂੰ ਘਰ ਬਣਾ ਕੇ ਖਿਲਾਓ, ਆਪ ਵੀ ਖਾਓ। ਦਿਲ ਕਰਦਾ ਠੰਡੀ ਠੰਡੀ ਚੀਜ਼ ਖਾਣ ਨੂੰ, ਬਣੀ ਹੋਵੇ ਫਰਿੱਜ ਦੇ ਵਿੱਚ, ਫਰੀਜ਼ਰ ਦੇ ਵਿੱਚ ਪਈ ਹੋਵੇ ਤਾਂ ਆਪਾਂ ਕੱਢ ਕੇ ਇੰਜੋਏ ਕਰ ਸਕਦੇ ਹਾਂ। ਲਓ ਜੀ, ਸਾਡੀ ਆਈਸਕ੍ਰੀਮ ਹੋ ਗਈ ਤਿਆਰ। ਦੇਖੋ ਬਿਲਕੁਲ ਸੋਫਟ ਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਕੋਈ ਵੀ ਤੁਹਾਨੂੰ ਪਤਾ ਹੁੰਦਾ ਆਪਣੇ ਘਰ ਕੋਈ ਗੈਸਟ ਆਉਣਾ ਹੁੰਦਾ, ਆਪਾਂ ਸੋਚਦੇ ਕਿ ਮਿੱਠੀ ਚੀਜ਼ ਕੀ ਬਣਾਈਏ, ਇਸ ਤੋਂ ਸਸਤੀ ਚੀਜ਼ ਹੋਰ ਕੀ ਹੋ ਸਕਦੀ ਆ। ਆਪਾਂ ਤਿੰਨ ਚੀਜ਼ਾਂ ਦੇ ਨਾਲ ਬਣਾਈ ਆ, ਸਿਰਫ ਤਿੰਨ ਚੀਜ਼ਾਂ ਦੇ ਨਾਲ। ਤਰਬੂਜ ਸਭ ਤੋਂ ਸਸਤਾ ਆ ਅੱਜ ਕੱਲ੍ਹ, ਅਤੇ ਦੂਸਰਾ ਜੀ ਉਹਦੇ ਵਿੱਚ ਜਿਹੜੇ ਪਾਈ ਆਪਾਂ ਚੀਨੀ ਦੀ ਜਗ੍ਹਾ 'ਤੇ ਮੈਂ ਪਾਤੀ ਉਹਦੇ ਵਿੱਚ ਮਿਸ਼ਰੀ ਪੀਸ ਕੇ, ਤੁਸੀਂ ਚੀਨੀ ਪਾ ਸਕਦੇ ਆ। ਅਤੇ ਸਭ ਤੋਂ ਇੱਕ ਛੋਟੀ ਮੈਂ ਦੂਸਰੀ ਲਈ ਆ ਵਿਪਿੰਗ ਕਰੀਮ, ਉਹਦਾ ਵੀ ਤੁਹਾਨੂੰ ਮੈਂ ਦੱਸ ਦਿੱਤਾ, ਅਗਰ ਨਹੀਂ ਹੈਗੀ ਤਾਂ ਤੁਸੀਂ ਉਹ ਚੀਜ਼ਾਂ ਵਰਤ ਸਕਦੇ ਆ। ਥੋੜ੍ਹਾ ਜਿਹਾ ਮੇਰੇ ਕੋਲ ਇਹ ਪਿਸਤਾ ਪਿਆ ਸੀ, ਪਿਸਤੇ ਦੇ ਨਾਲ ਮੈਂ ਕਰ ਦਿੱਤੀ ਜੀ ਗਾਰਨਿਸ਼। ਬਹੁਤ ਪਸੰਦ ਆਈ। ਦੇਖੋ ਕਿੰਨੀ ਵਧੀਆ ਸੋਫਟ ਆ, ਬਿਲਕੁਲ ਸੋਫਟ ਆ ਦੇਖੋ।
ਅਤੇ ਜੀ ਇਸ ਤਰ੍ਹਾਂ ਬਣਾਇਆ ਕਰੋ ਅਤੇ ਵੀਡੀਓ ਨੂੰ ਚੱਲਦੀ ਨੂੰ ਲਾਈਕ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਦਿਆ ਕਰੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤੁਹਾਨੂੰ ਕਾਰੋਬਾਰਾਂ 'ਚ ਵਾਧੇ ਕਰੇ, ਖੁਸ਼ ਰਹੋ ਜੀ। ਗਰਮੀ ਬਹੁਤ ਹੈ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਫਿਰ ਇੱਕ ਵਾਰ। ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਮੈਂਟ ਕਰਨ ਦਾ, ਬਹੁਤ ਸ਼ੁਕਰੀਆ ਤਹਿ ਦਿਲੋਂ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਜੀ। ਤੰਦਰੁਸਤੀ ਸਭ ਤੋਂ ਵੱਡੀ ਤੰਦਰੁਸਤੀ ਆ ਜੀ। ਲਓ ਜੀ, ਇਹ ਆਈਸਕ੍ਰੀਮ ਖਾਓ, ਆਪ ਖਾਓ, ਬਜ਼ੁਰਗਾਂ ਨੂੰ ਖਿਲਾਓ, ਬੱਚਿਆਂ ਨੂੰ ਖਿਲਾਓ, ਵੱਡਿਆਂ ਨੂੰ ਖਿਲਾਓ। ਅਤੇ ਬੱਚਿਆਂ ਦੀ ਤਾਂ ਬਹੁਤ ਹੀ ਫੇਵਰੇਟ ਹੈ ਆਈਸਕ੍ਰੀਮ, ਬਹੁਤ ਖੁਸ਼ ਹੋਣਗੇ ਬੱਚੇ। ਸਭ ਤੋਂ ਸਸਤੀ ਆ, ਸਭ ਤੋਂ ਹੈਲਥੀ ਆ ਅਤੇ ਟੇਸਟੀ ਆ। ਬਣਾ ਕੇ ਖਾਓ, ਖਿਲਾਓ। ਸਾਨੂੰ ਤਾਂ ਇੰਨੀ ਟੇਸਟੀ ਲੱਗੀ, ਆਪਾਂ ਉਸੇ ਵੇਲੇ ਹੀ ਖਾਣੀ ਸ਼ੁਰੂ ਕਰ ਦਿੱਤੀ। ਅਤੇ ਜੀ ਲਓ ਜੀ, ਹੁਣ ਮੈਂ ਤੁਹਾਨੂੰ ਮਿਲਦੀ ਹਾਂ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਬਣਾ ਕੇ ਦੇਖਿਓ ਅਤੇ ਖੁਸ਼ ਰਹੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।